ਲੈ ਵੀ ਮਿੱਤਰੋ, welcome ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ, ਜਿਸ ਵਿੱਚ ਕਿ ਅੱਜ ਦੁਬਾਰਾ ਫਿਰ ਤੋਂ ਚੱਲੇ ਆਪਾਂ DELHI AIRPORT. ਹਜੇ 10 ਦਿਨ ਪਹਿਲਾਂ ਹੀ ਆਪਾਂ ਜਾ ਕੇ ਆਏ ਦੀ, ਅੱਜ ਦੁਬਾਰਾ ਚੱਲਿਆਂਗੇ। ਜਿਹਨੂੰ ਆਪਾਂ ਜਹਾਜ਼ ਚਾੜ ਕੇ ਆਏ ਦੀ, ਉਸ ਨੂੰ ਦੁਬਾਰਾ ਲੈਣ ਚੱਲੇ।
ਹੋਰ ਜੀ,
ਕੀ ਹਾਲ ਚਾਲ ਆ ਮੁੰਡਿਓ?
ਹੋਰ ਬਈ
ਠੀਕ ਠਾਕ ਹੋ? ਹੋਰ ਜੀ ਗੋਲਡੀ ਫਤਿਹਗੜ੍ਹੀ ਆ?
ਟਾਈਮ ਲਵਾ ਤਾ, ਫੇਸ਼ੀਅਲ ਕਰਾਉਣ ਲੱਗ ਗਏ, ਕਹਿੰਦਾ ਟੈਨ ਹੋ ਗਈ ਮੇਰੇ।
ਆਏ ਨਹੀਂ ਗੋਰਾ ਹੁੰਦਾ ਉਸਤਾਦ ਦਾ, ਇਹ ਤਾਂ ਤੈਨੂੰ ਪਤਾ ਨੂੰ ਕੱਟ ਵੱਢ ਚੱਲਦੀ ਰਹਿੰਦੀ ਆ, ਲੜਾਈਆਂ ਲੱਪੇ ਚੱਲਦੇ ਰਹਿੰਦੇ ਨੇ, ਥ੍ਰੈਟ ਬਹੁਤ ਆਉਂਦੇ ਨੇ ਆਪਾਂ ਨੂੰ।
ਉਹ ਤਾਂ ਉਹ ਹੋ ਗਿਆ ਫੇਸ਼ੀਅਲ ਨਾਲ ਭਾਵੇਂ ਫੇਸ਼ੀਅਲ ਕਾਲਾ ਹੋ ਗਿਆ, ਉਹ ਕਹਿੰਦਾ ਵੀ ਰਹਿਣ ਦੋ, ਕਾਹਨੂੰ ਨੁਕਸਾਨ ਕਰੋਗੇ।
ਪੈਸੇ ਵੱਧ ਵੀ ਲੱਗੇ ਹੋਣੇ ਤੇਰੇ ਫੇਸ਼ੀਅਲ ਦੇ ਤਾਂ ਓਏ, ਜ਼ਿਆਦੇ ਲੈਂਦੇ ਨੇ ਤੂੰ?
ਦੋ ਤਿੰਨ 3500 ਰੁਪਏ, 3500 ਲੈ ਗਿਆ ਵਾ।
ਊਂ ਕਿੰਨੇ ਲੈਂਦੇ ਨੇ?
ਉਹ ਤਾਂ 1500 ਲੱਗਦਾ ਸੀ, ਤਿੰਨ ਵਾਰ ਲਾਇਆ, ਉਹ ਕਾਲਾ ਹੋ ਗਿਆ।
ਆਇਆ ਓਏ। ਲਓ ਜੀ, ਪੁਸ਼ਪਿੰਦਰ ਨਾਲ ਆਏ ਦੀ 1 ਘੰਟਾ ਹੋ ਗਿਆ ਪੂਰਾ ਗੱਡੀ 'ਚ। ਪਹਿਲਾਂ ਤਾਂ ਇਹ ਬੰਦਾ ਲੈ ਕੇ ਗਿਆ ਫਤਿਹਗੜ੍ਹ, ਉੱਥੇ ਕਰਕੇ ਕੱਦੂ 2 ਘੰਟੇ, ਹੁਣ ਮੈਨੂੰ ਲਿਆਇਆ ਦੌਲੇ ਵਾਲ। ਹੁਣ ਉਰੇ ਗੱਡੀ ਖੜਾ ਕੇ ਮੋਟਰਸਾਈਕਲ ਚੱਕ ਲਿਆ।
ਇਹ ਤੈਨੂੰ
ਭਾਜੀ ਧੱਕਾ, ਭਾਜੀ ਧੱਕਾ ਕਰੀ ਜਾਂਦੇ ਆ।
ਆ ਦੇਖ ਇੰਨਾ ਪਰ ਸੀਟੀ 100 ਦੇ ਲੈ ਕੇ ਜਾ ਰਿਹਾ ਮੈਂ।
ਲੈ ਲੈ ਵੀ ਕਹਿੰਦੇ ਮੋਟਰਸਾਈਕਲ ਤੇ ਹੋ ਗਿਆ ਕੰਮ ਹੁਣ ਤਾਂ। ਖਿੱਚਦੇ ਬਾਈ ਕਰਾਂ ਝੋਟਿਆ ਇਹ।
ਚੱਲ ਚੱਲ ਕੇ ਚੱਲ ਚੱਲ,
ਉਹ ਵਾਹ ਜੀ ਵਾਹ,
ਡਾਊਨ ਟੂ ਅਰਥ ਰਹਿਣਾ ਚਾਹੀਦਾ ਬੰਦੇ ਨੂੰ।
ਸਹੀ ਗੱਲ ਆ। ਲਓ ਜੀ, ਡਿੱਕ ਡੋਲੇ ਖਾਂਦੇ ਸੁੱਖੀ ਸਾਂਦੀ ਘਰੇ ਵਾੜਤੇ ਲਾਡੀ ਦੇ ਬਾਈ ਨੇ। ਉਰੋਂ ਚੱਕਦੇ ਆਪਾਂ ਗੱਡੀ ਲਾਡੀ ਵਾਲੀ ਤੇ ਫਿਰ ਚੱਲਦੇ ਆ। ਖੋਲੋ ਗੇਟ ਬਾਈ। ਨਾ ਤੈਨੂੰ ਪਤਾ ਨਹੀਂ ਗੇਟ ਖੋਲਣਾ, ਅਫਸਰ ਬਾਹਰ ਖੜੇ ਨੇ ਓਏ। ਹੈਂ ਫਾਇਦਾ ਕਿੱਧਰ ਹੈ? ਟੱਟੀ ਝਾੜ ਦਿੰਦੇ ਆ ਵੱਡਿਆਂ ਵੱਡਿਆਂ ਦੀ ਇਸ ਤਾਂ।
ਮੈਂ ਉਹਨੂੰ ਕਿਹਾ, ਮੈਂ ਪਿੱਛੇ ਔਖੀ ਹੋਏਗਾ।
ਐਮਡੀ ਹੋਰੀ ਬੂਟ ਕੱਟ ਲੋਰਾਂ ਪਾਈ ਫਿਰਦੇ ਨੇ ਬਾਈ, ਕਹਿੰਦੇ ਦਿੱਲੀ ਦੇ ਨਾਂ ਨੂੰ। ਫੋਨ ਤੇ ਹੀ ਰਹਿੰਦਾ ਬਾਈ ਅੱਜ ਕੱਲ।
ਜਾ ਫਸ ਗਈ।
ਕੀ ਕਰਨ ਲੱਗਿਆ? ਚੈਨ ਬਾਈ ਸੋਨੇ ਵਾਲੀਆਂ ਦਾ ਹੀ ਫਾਜੀ ਨੇ। ਹੋਰ ਅਰਸ਼ ਕਿਵੇਂ ਡਾਰਲਿੰਗ?
ਐਨ ਓਕੇ ਹੋਰ ਚਲੋ ਯਾਰ ਚੱਲੀਏ।
ਚੱਲੀਏ ਦਿੱਲੀ ਫਿਰ? ਕਹਿੰਦੇ ਜੀਣੀ ਲਾਏ ਉਹਨੇ, ਮਿੰਟਾਂ 'ਚ ਹੀ ਆ ਗਿਆ। ਉਦਣ 10 ਨਹੀਂ ਕੱਟੇ ਉਹਨੇ ਪੂਰੇ।
ਉਹਦਾ 11ਵੇਂ ਦਿਨ ਆ ਗਿਆ।
ਚੱਲ ਕੋਈ ਗੱਲ ਨਹੀਂ, ਮਿਲਦੇ ਆ। ਲੈ ਪੁੱਤ ਪਾਣੀ ਓਏ, ਵੈਰੀ ਗੁੱਡ ਆ। ਬਲੌਗ ਨਾ ਬੰਦ ਕਰ, ਚਾਪੜੇ ਪੈ ਸਕਦੇ ਨੇ।
ਆ ਕੀ ਹੈ ਇਹ ਤਾਂ ਟੇਢੀ ਕਰਤੀ ਦੀ।
ਗੱਲ ਦੱਸ, ਗਰਾਊਂਡ ਕਿੰਨੇ ਵਜੇ? ਪੱਕੀ ਗੱਲ, ਇੱਕ ਵਾਰ ਬਸ ਕਲੀਅਰ ਕੱਟ। ਪਰਸੋਂ ਨੂੰ ਪੱਕਾ ਗਰਾਊਂਡ।
ਤਰੀਕ ਕਿੰਨੀ ਆ ਪਰਸੋਂ ਨੂੰ ਨੋਟ ਕਰਵਾ ਦੇ ਮਾੜੀ ਜੀ। ਮੰਡੇ ਨੂੰ ਪੱਕਾ। ਕਾਸ਼ ਵਾਲ ਨਹੀਂ ਹੈਗਾ ਇਹਦੇ ਮਗਰ, ਕਾਹਨੂੰ ਟਾਈਮ ਵੇਸਟ ਕਰਦਾ। ਪਾੜ ਦੀਆਂ ਬਈ 8-8 ਰੋਟੀਆਂ ਬਿੱਟੂ ਤੇ ਹਰਸ਼ ਨੇ ਤਾਂ। ਪੁਸ਼ਪਿੰਦਰ ਆਪਾਂ ਤਾਂ ਬਰੋ ਇਹਨਾਂ ਨੂੰ ਕਹਦੇ ਵੀ ਗੱਡੀ ਹੈ ਤੇਜ਼ਾਬ ਨੂੰ ਰਸਤੇ 'ਚ, ਨਾਲੇ ਖਾਦੇ ਵੀ ਪਰੌਂਠੇ ਨੇ, ਤੇਜ਼ਾਬ ਪੱਕਾ ਇਹਦੇ।
ਤੇ ਆਪ ਬਣੂ, ਤੇ ਆਪ ਬਣੂ ਹੁਣ ਦਹੀਂ ਨਾਲ ਚਾਹ ਪੀ ਰਿਹਾ। ਹਾਂ, ਪੱਕਾ ਪੱਕਾ।
ਜਿਹਨੇ ਕਹਤਾ ਰਸਤੇ 'ਚ ਵੀ ਦਬਾਓ ਇਨੋ ਜਾਂ ਡੀਐਸਆਰ, ਇਹਦੇ ਮੁੱਕੀਆਂ ਉੱਥੇ।
ਇਹ ਉਰੋਂ ਲੈ ਕੇ ਜਾਊ।
ਉਰੇ ਬਿੱਟੂ ਮੇਰੀ ਗੱਲ ਸੁਣ ਲਾ, ਓ ਪਰੌਂਠੇ ਤੂੰ ਤਾਂ ਖਾ ਲੇ, ਸਾਬੇ ਖਵਾ ਦੀ ਰਸਤੇ 'ਚ ਉਸਤਾਦ।
ਅੱਛਾ, ਇਹ 'ਚ ਕੀ ਹੋ ਗਿਆ?
ਕੋਈ ਸਾਬੇ ਸੁਬੇ ਨਹੀਂ।
ਕੈਮਰੇ 'ਚ ਰਿਕਾਰਡ ਕਰ ਰਿਹਾ।
ਯਾਰ ਮੇਰੀ ਗੱਲ ਸੁਣ ਲੈ, ਇੰਨੇ ਬੰਦੇ ਸੁਣਦੇ ਨੇ, ਸਾਰਿਆਂ ਨੂੰ ਸਾਬੇ ਖਵਾਉਂਗਾ।
ਹਾਂ ਠੀਕ ਆ। ਆਏ ਹਾਏ ਕਹਿਤਾ ਬਸ, ਚਲੋ ਬਾਈ ਚਲੋ ਚਲੋ ਕਹਿਤਾ।
ਮੇਰੀ ਗੱਲ ਤਾਂ ਸੁਣ ਲਾ, ਗੱਲ ਤਾਂ ਸੁਣ ਲਾ ਪਹਿਲਾਂ ਮੇਰੀ।
ਦੇਖ ਲੈ ਬਿੱਟੂ ਘਰੇ ਕੀ ਗੱਲਾਂ ਹੋ ਰਹੀਆਂ ਨੇ।
ਮੰਮੀ,
ਇੱਕ ਤਾਂ ਕਹਿੰਦੇ ਸਿਰ ਦੁਖਦੇ ਦੀ ਗੋਲੀ ਲੈ ਜਾਓ, ਇੱਕ ਡੀਐਸਆਰ ਚੱਕ ਲਓ ਬਿੱਟੂ ਵਾਸਤੇ।
ਲਾਡੀ ਦੇ ਸਿਰ ਦਰਦ ਹੋਈ ਜਾਣਾ, ਦੇਈ ਦਵਾਈ।
ਹਲੋ ਲੀਜ਼ਾ,
ਲਾਡੀ ਦੇ ਸਿਰ ਦਰਦ ਹੋਈ ਜਾਣਾ, ਦੇਈ ਦਵਾਈ।
ਚਲੋ ਵੀ ਮੁੰਡੇ ਓਏ ਖਿੱਚ ਦੋ ਕਰਾਂ ਗੱਡੀ।
ਆਹ ਫੜ ਲੈ ਭਾਈ DSR plus ਸਿਰ ਦੁਖਦੇ ਦੀਆਂ ਗੋਲੀਆਂ।
ਕਿਹਨੇ ਕਿਹਾ?
ਇਹ ਬੰਦਾ ਆਹ ਡੋਜ਼ ਲੈ ਕੇ ਤੁਰਦਾ ਹੀ ਤੁਰਦਾ।
ਆਊ ਹਲੇ ਡਾਕਟਰ।
ਪੁਸ਼ਪਿੰਦਰ ਲੇਟ ਕਰਾ ਦੇ ਬਾਈ ਇਹਨੇ, ਨਾਲੇ ਗਾਲਾਂ ਦਊ ਇਹਨੂੰ, ਉੱਥੇ ਉਹ ਪਹੁੰਚਿਆ ਨਹੀਂ ਆ ਨਾ।
ਵਜੇ ਆ ਗਿਆ ਹੁਣ, ਰਾਤ ਹਨੇਰੀ ਹੋ ਜੂ, 2-3 ਵੱਜ ਜਾਣਗੇ।
ਸਹੀ ਮਾਇਨੇ 'ਚ 5 ਵਜੇ ਚੱਲਣਾ ਸੀ ਆਪਾਂ ਨੇ, ਟਾਈਮ ਵੱਜ ਗਏ 6:15।
ਕੀ ਟਾਈਮ ਹੋ ਗਿਆ? 6:15 ਹੋ ਗਏ, ਨਾਲੇ ਲਾਈਟਾਂ ਪੈਣ ਲੱਗ ਜਾਣਗੀਆਂ ਮੂਹਰੇ, ਫਿਰ ਟ੍ਰੈਫਿਕ ਹੋ ਜੂ।
ਨਾਲੇ ਹੁਣ ਫਸਿਆ ਖੜਾ ਕੱਪੜਿਆਂ 'ਚ।
ਆ ਕਿੰਨੇ ਵਜੇ ਉਤਰੂ ਦੇਖੀ, 10:24 ਤੇ ਹੋਏ ਹੈ।
ਕਿਹਦੇ ਨਾਲ ਲੱਗ ਰਿਹਾ ਓਏ?
ਉਹ ਭੈਣ ਦੇ ਅੱਧਾ ਘੰਟਾ ਹੋਰ ਵੀ ਪਹਿਲਾਂ ਹੋ ਗਿਆ ਓਏ।
ਓਏ ਤਰਸ਼, ਅੱਜ ਇੱਕ ਬੰਦਾ ਮਿਸਿੰਗ ਆ ਯਾਰ ਆਪਣਾ ਹਨਾ।
ਕਿਵੇਂ?
ਆ ਗਈ ਹਲਕੇ ਚ ਆ ਗਈ।
ਹੈਲੋ।
ਉਹਦਾ ਅੱਧਾ ਘੰਟਾ ਪਹਿਲਾਂ ਉਤਰੂ ਹੋਰ ਲਾਡੀ।
ਕੌਣ?
10:30 ਉੱਤਰ ਚ ਲਾਡੀ ਤਾਂ 4 ਘੰਟੇ ਨੂੰ ਉੱਤਰ ਜੂ ਹੁਣ ਤਾਂ।
ਹੈਲੋ, ਹੁਣ ਲੱਗ ਰਿਹਾ ਬੱਸ ਚੜਿਆ।
ਆਪਾਂ 11:30, ਆਪਾਂ 11:30
ਅੱਛਾ ਜੀ, ਆਪਾਂ ਤਾਂ ਫਿਰ ਲੇਟ ਆ। ਉਹਨੂੰ ਕਿਹਾ ਬਾਈ ਇੱਧਰ ਹੀ ਆ ਜਾ ਤੂੰ।
ਚੱਲ ਲੱਗ ਜੂਗਾ ਤੂੰ ਗੱਡੀ ਚੁੱਪ ਕਰ।
ਦਿਲ ਨੂੰ ਤਲਾਸੀ ਨੇ, ਜਦੋਂ ਉਹਨੇ ਕੱਢ ਲੈਣਾ ਜੂਤ, ਭਿਉਂ ਭਿਉਂ ਕੇ ਮਰੂ ਤੁਹਾਡੇ ਦੋਨਾਂ ਦੇ।
ਕਹਿੰਦਾ
ਦੋਨਾਂ ਦੇ ਕਿਉਂ ਸੱਚ ਤੇਰੀ ਪੈਣਗੀਆਂ, ਤੂੰ ਲੇਟ ਤੁਰਿਆ ਸੀ ਤਾਂ ਆ ਗਏ ਦੀ ਟਾਈਮ ਨਾਲ ਤੇਰੇ ਕੋਲ।
ਹਾਂ,
ਤੂੰ ਹੀ ਕਹਿਣਾ ਦੀ ਪਰੌਂਠੇ ਖਾਣੇ ਨੇ
ਆਓ ਉਹਦੇ ਹੁੱਟਰ ਲਵਾਓ ਇਹਦੇ।
ਖਾਣ ਵਾਸਤੇ। ਆ ਸਬੂਤ ਨਾ ਭੇਜ ਲਾਡੀ ਨੂੰ, ਹੁਣ ਬਚਣ ਦਾ ਮਾਰਾ।
ਇਹਦਾ ਇੱਥੇ ਤੱਕ ਹੀ ਆ ਪਾਣੀ ਦਾ, ਨਾਲੇ ਉਹ ਅੱਗੇ ਤੋਂ
ਹਾਂ ਨਾ ਨਾ, ਵੀਡੀਓ ਬਣਾ ਰਿਹਾ ਵੀ ਮੈਂ ਦਿਖਾਊਂਗਾ ਵੀ ਰਸਤੇ 'ਚ ਪਾਣੀ ਵੀ ਬਹੁਤ ਦੀਗਾ, ਵੀ
ਖੜ ਜਾ ਇੱਕ ਮਿੰਟ,
ਇਹਦਾ ਇੱਥੇ ਤੱਕ ਹੀ ਆ, ਉਹਦੇ ਸਾਹਮਣੇ ਰੋਡ ਸਾਫ ਆ ਬਾਈ ਉਦੋਂ ਅੱਗੇ।
ਮੀਂਹ ਪਿਆ ਹੋਇਆ ਸੀ। ਇਹ ਤਾਂ 100 ਮੀਟਰ ਵੀ ਨਹੀਂ ਹੈਗਾ।
ਖੜ ਜਾ, ਚੁੱਪ, ਉਹ ਸਟੋਰੀ ਪਾਉਣੀ ਮਿੰਟ ਖੜ ਜਾ ਯਾਰ।
ਸਟੋਰੀ ਕਿਉਂ ਬਚਦਾ ਫਿਰਦਾ ਉਹ ਤੋਂ ਜੂਤ ਖਾਣ ਤੋਂ।
5 ਕਿਲੋਮੀਟਰ ਹੋ ਗਿਆ ਬਈ, ਐਂ ਪਾਣੀ ਆ
100 ਮੀਟਰ ਪਾਣੀ ਆ ਸਿਰਫ ਲਾਡੀ। ਝੂਠ ਬੋਲ ਕੇ ਪਾ ਰਿਹਾ ਵੀਡੀਓ ਸਾਰੀਆਂ ਤੈਨੂੰ, ਬਲੌਗ 'ਚ ਸਭ ਦਿਖੂਗਾ। ਵਾਹ ਜੀ ਵਾਹ,
ਹੁਣ ਇਹ ਮੇਰੇ ਹੱਥ ਬਾਤ ਥੋੜੀ ਹੁੰਦੀ ਨਾਲੇ ਮਰੀ ਜਾਂਦੇ ਹੋ।
ਹੱਥ ਵਸ ਨਾ ਹੋਵੇ ਤੈਨੂੰ ਕਹਦੀ ਪਹਿਲਾਂ ਤੁਰ ਬਈ, ਤੂੰ ਤਾਂ ਕਹਿੰਦਾ ਪਰੌਂਠੇ ਖਾਣੇ ਨੇ।
ਇਹੀ ਆ ਜਿੱਦੇ ਮੈਂ ਪਿੰਡ 5 ਵਜੇ ਗਿਆ ਸੀ ਪਰੌਂਠੇ ਕਹਿੰਦਾ ਨਾ, ਕਹਿੰਦਾ ਦਹੀਂ ਨਾਲ ਪਰੌਂਠੇ, ਬਾਅਦ ਚੋਂ ਚਾਹ ਪੀ ਲਈ, ਹੁਣ ਤੇਜ਼ਾਬ ਬਣਦਾ
ਹਾਂ
ਦਹੀਂ ਨਾਲ ਕਿਹਨੇ ਚਾਹ ਪੀਤੀ ਆ? ਚਾਹ
ਤੈਂ।
ਤਾਂ
ਹੀ ਨਹੀਂ ਪੀਤੀ ਮੈਂ,
ਹਾਂ,
ਪੀਤੀ ਤਾਂ ਹੈਗੀ ਆ ਜਾ, ਕਿਉਂ ਬਾਹਰ ਰਸੋਈ 'ਚ ਜਾ ਕੇ ਕੱਲਾ ਦਾ ਪੀ ਕੇ ਆਇਆ ਬਾਟਾ।
ਪਹਿਲਾਂ ਪਾਣੀ ਪੀ ਕੇ ਆਇਆ।
ਪਤਾ ਲੱਗਿਆ ਸੂਤਰਾਂ ਮੁਤਾਬਕ ਖਬਰ ਆਈ ਹੈ ਪੂਰੀ ਤਕੜੀ।
ਹਣੀ ਨੇ ਦੱਸਿਆ
ਯਾਰ ਆ ਯਾਰ ਪਰਾਂ ਕਰ ਲੈ ਯਾਰ।
ਹਾਂ ਕਿਉਂ ਬਿੱਟੂ, ਕਿਵੇਂ ਦਾ ਫੀਲ ਹੋ ਰਿਹਾ ਬਾਈ? ਸਾਈਡ ਜਗ੍ਹਾ ਤੋਂ ਹੋ ਰਿਹਾ ਓਏ।
ਆ ਕਰ
ਲਾਡੀ ਸੌਰੀ ਵੀਰੇ, ਤੂੰ ਬਾਹਰ ਚੜ ਕੇ ਆ ਜਾ, ਬਾਹਰ ਚੜ ਕੇ ਆ ਜਾ।
ਬਸ ਚੜਨ ਵਾਲੀ ਲੱਛਣ ਨੇ।
ਪਹਿਲੀ 2 ਘੰਟੇ ਲੇਟ ਨੇ ਬਾਈ।
ਯਾਰ ਜੇ ਰਸਤਾ ਨਾ ਪਤਾ ਹੋਵੇ ਬੋਲੀ ਨਹੀਂ ਹੁੰਦਾ। ਮੈਂ ਤੈਨੂੰ ਅੱਗੇ ਵਾਸਤੇ ਵੀ ਗੱਲ ਨਾ ਲਾਈਟ ਲਾ ਕੇ ਬੰਦੇ ਦਾ ਮੂੰਹ ਦਿਖਾ ਦੇ,
ਹਾਂ,
ਸਹੀ ਗੱਲ ਆ ਪੁਸ਼ਪਿੰਦਰ ਦਾ।
ਦੀ ਨਾ ਘਾਟਾ
ਹੈ ਓਏ ਓਏ, ਪਹਿਲਾਂ ਸੜਕ ਤੇ ਪਾਣੀ ਆਇਆ, ਟਰੱਕ ਆ ਗਏ, ਹੁਣ ਆ ਵਿਚਾਲੀ ਲਈ ਖੜਾ ਲੈ।
ਉਹ ਕਰ ਲੈ, ਪਰਾਂ ਕਰ ਲੈ
ਕਰੋ ਭਾਈ ਸਾਈਡ ਮਾੜਾ ਮੋਟਾ ਇਹਨੂੰ,
ਪੰਕਜ
ਜਮੀ ਵਿਚਾਲੇ ਲਾ ਰੱਖਿਆ ਗਲੀ 'ਚ ਤਾਂ ਭਾਜੀ ਧੱਕਾ।
ਵੀ ਬੰਦ ਕਰ ਲੈ ਮੈਨੂੰ।
ਲੈ ਵੀ ਖਿੱਚਦੀ ਗੱਡੀ ਮੁੰਡਿਆਂ ਨੇ, ਕਹਿੰਦੇ ਹੁਣ ਤਾਂ ਗੋਲੀ ਬਣਾ ਦੇ ਬਿੱਟੂ ਜੇ ਭੱਜਣਾ ਓਏ, ਬਾਹ ਗਾਲਾਂ ਦਊਗਾ।
ਬਣਾ ਦੀ।
ਕੀ ਹੋ ਰਿਹਾ? ਉਹ ਕਦੇ ਇੱਧਰ ਲੈ ਆਉਣਾ ਗੱਡੀ, ਕਦੇ ਉੱਧਰ ਲੈ ਜਾਣਾ।
ਅੱਜ ਦਾ ਟੋਲ ਪਲਾਜ਼ਾ ਹੀ ਬੰਦ ਹੋ ਗਿਆ। ਕਿਸਮਤ ਮਾੜੀ ਹੁੰਦੀ ਹੈ ਨਾ, ਸਾਰਾ ਕੁਝ ਇੱਧਰ ਕਹਿੰਦੇ ਮਸ਼ੀਨ ਨਹੀਂ ਚੱਲਦੀ ਉਹਨਾਂ ਦੀ, ਸਕੈਨ ਵਾਲੀ ਸਿਸਟਮ ਬੰਦ ਆ ਕਹਿੰਦੇ।
ਕੀ ਹੋ ਗਿਆ? ਸਿਸਟਮ ਬੰਦ ਆ ਗਿਆ ਨਾ ਭਾਈ,
ਲਾਓ ਯਾਰ ਕਾਰਡ,
ਜਦੋਂ ਕਿਸਮਤ ਮਾੜੀ ਹੋਵੇ ਨਾ ਯਾਰ। ਵਿਚਾਰਾ ਕਦੇ ਇੱਧਰ ਗੱਡੀ ਲੈ ਕੇ ਜਾਂਦਾ, ਕਦੇ ਇੱਧਰ।
ਕਾਰਡ ਦਿਖਾਏ ਨਾ ਅੱਜ ਜਿਹੜੀ ਪੈਣੀਆਂ ਨੇ ਪੁਸ਼ਪਿੰਦਰ ਦੇ ਗਾਲਾਂ, ਉਹ ਤਾਂ ਪੈਣੀ ਨਹੀਂ ਫਿਰ।
ਜਿਹੜੀਆਂ ਤੁਹਾਡੇ ਇਹਦਾ ਲਿਖੀਆਂ ਹੋਈਆਂ ਨੇ ਯਾਰ ਤੁਹਾਡੇ ਲਈ ਗਾਲਾਂ।
ਅੱਜ ਤਾਂ ਫਾਸਟ
ਖਿੱਚਦੇ ਸਰੋਪੇ 2.5-2.5 ਮੀਟਰ ਦੇ ਤੁਹਾਡੇ ਪੈਣ ਲਈ ਤਿਆਰ ਨੇ।
ਉੱਪਰ ਕੇ ਨੀਚੇ ਹੋਏ
ਇੱਕ ਦਾ ਲੈ ਲਿਓ, ਇੱਕ ਸਰੋਪਾ ਦਾ ਪਿਆ। ਪਾਉਣਾ ਕਿਸੇ ਨੇ ਹੁਣੀ?
ਪੈ ਜੂ।
ਕਹਿੰਦਾ ਪਰੌਂਠੇ ਖਾ ਕੇ ਚੱਲਾਂਗੇ।
ਖਵਾ ਦੇ ਪਰੌਂਠੇ।
ਮੈਂ ਤਾਂ ਲਾਤੀ।
ਲੈ ਬਈ ਮੁੰਡੇ ਦਾ ਜਿੱਦ ਪਿਆ ਆਪਸ ਚ। ਹਾਂ ਬਈ, ਕੀ ਗੱਲ ਹੋ ਰਹੀ ਹੈ, ਦੱਸੋ ਮਾੜਾ ਜਿਹਾ,
ਉਹ ਹੀ ਛੱਡੀ ਜਾਂਦਾ ਯਾਰ।
ਪਾਓ ਚਾਨਣਾ।
ਮੈਨੂੰ ਕਹਿੰਦਾ ਤੇ ਆਪਣੀ ਜਿਹੜੀਆਂ ਗੱਡੀ ਜਾਂਦੀਆਂ ਨੇ,
ਹਾਂ,
ਟੈਕਸੀ ਗੱਡੀ ਨੂੰ ਪਾਰਕਿੰਗ 'ਚ ਵੜਨ।
ਟੈਕਸੀ ਗੱਡੀਆਂ ਜਾਂਦੀਆਂ ਨੇ, ਕਹਿੰਦਾ ਪਾਰਕਿੰਗ 'ਚ ਵੜਨ ਨਹੀਂ ਦਿੰਦੇ। ਕਿਉਂ ਨਹੀਂ ਵੜਨ ਦਿੰਦੇ?
ਹਾਂ, ਅਲੱਗ ਪਾਰਕਿੰਗ।
ਮੈਂ 20 ਵਾਰ ਗੱਡੀ ਦੇਖੀ ਆ। ਲੈ
ਪਾਰਕਿੰਗ।
ਤੇਰਾ ਮਿੱਤਰ ਹੈਗਾ ਨਾ ਟੈਕਸੀ ਵਾਲਾ, ਉਹਨੂੰ ਫੋਨ ਲਾ।
ਹਾਂ, ਫੋਨ ਲਾ ਮੈਨੂੰ,
ਫੋਨ ਲਾ।
ਹਾਂ
ਹਾਂ
ਕੀ ਪੁੱਛਾਂ?
ਹਾਂ, ਉਹਨੂੰ ਕਿਹਾ ਵੀ ਪੰਜਾਬ ਦੀ ਗੱਡੀਆਂ ਦੀ ਪਾਰਕਿੰਗ ਕਿੱਥੇ ਹੈ।
ਹਾਂ, ਪੁੱਛ ਲਾ ਪੁੱਛ ਲਾ।
ਨਹੀਂ, ਤੁਸੀਂ ਜਾਂ ਤਾਂ ਸ਼ਰਤ ਸ਼ੁਰਤ ਲਾਓ ਕੋਈ, ਸਾਡਾ ਵੀ ਫਾਇਦਾ ਹੋਵੇ।
10-10 ਹਜ਼ਾਰ ਦੀ ਸ਼ਰਤ ਆ ਮੇਰੇ ਵੱਲੋਂ।
ਉਹ ਲਓ, 10,000 ਦੀ ਸ਼ਰਤ, ਕਮਾਲ ਆ।
10-10 ਹਜ਼ਾਰ ਦੀ
ਹਾਂ, ਇਹ ਲਵਾ
ਨਾ
ਕੀ ਵੀ ਇਹ ਬੰਦਾ ਕਹਿ ਰਿਹਾ ਵੀ ਜਾਂਦੀ ਹੈ ਉੱਥੇ ਗੱਡੀ ਟੈਕਸੀ ਵੀ ਉਹ ਚ ਪਾਰਕਿੰਗ ਚ, ਤੂੰ ਕਹਿੰਦਾ ਵੀ ਜਾਂਦੀ ਨਹੀਂ।
ਇਹ ਤੋਂ। ਹਾਂ ਹਾਂ,
ਸ਼ਰਤ
ਲੈ ਰੋਕ ਬਿੱਟੂ ਕਿਤੇ ਢਾਬੇ ਢੂਬੇ ਤੇ ਯਾਰ, ਚਾਹ ਚੂ ਪੀਏ।
ਕੱਲੀ ਚਾਹ ਹੀ ਪੀਓ
ਚਾਹ ਨਾਲ ਚੂ ਵੀ ਚੱਲੂ ਉਸਤਾਦ, ਕੱਲੀ ਚਾਹ ਨਾਲ ਨਹੀਂ ਕੰਮ ਚੱਲਣਾ।
ਨਾ। ਉਹ ਨਹੀਂ ਚਾਹ ਕੱਲੀ ਚਾਹ। ਹਾਂਜੀ ਉਸਤਾਦ ਜੀ।
ਆ ਗਏ, ਆ ਗਏ ਪੁੱਤ, ਆ ਗਏ। ਵੈਰੀ ਗੁੱਡ। ਲਵਾਉਂਦੇ ਨੇ ਗੱਡੀਆਂ, ਪਤਾ ਵੀ ਅਫਸਰ ਬੈਠਾ ਪਿੱਛੇ। ਹੈਲੋ, ਅੰਗੜਾਈਆਂ ਜੀ ਨਾਲ ਮੇਰੀ ਗੱਲ ਸੁਣ ਲਓ, ਐਂਟਰੀ ਫੇਰ ਆ, ਪਹਿਲਾਂ ਨੱਚਣਾ ਪਊ ਉਰੇ, ਠੀਕ ਆ? ਲੈ ਲੱਗ ਜਾਓ ਕਰਾਂ, 1 2 3, ਖਿੱਚਦੇ ਕੰਮ ਦਰਜਾ।
ਬਿੱਟੂ ਨੂੰ ਦੇਖ ਕੇ ਸੈਡ Song ਲੱਗ ਗਿਆ।
ਓ ਯਾਰ ਫੇਰ ਕਰ ਲਈ ਗੱਲਾਂ ਯਾਰ, ਪਤਾ ਨਹੀਂ ਕਿਹਨੂੰ ਫੋਨ ਲਾਈ ਰੱਖਦਾ ਸਾਰੀ ਦਿਹਾੜੀ।
ਹਾਂ ਹਾਂ, ਕੋਈ ਚੱਕਰ ਨਹੀਂ।
ਲੈ ਖਿੱਚ ਦੇ, ਚੱਕ ਸਟੈਪ ਚੱਕ, ਇੱਕ ਨਾ ਚੱਕ ਲਿਆ। ਆਹ ਦੇਖ ਬਾਈ ਹੋਰੀ ਲੱਗ ਰਹੇ ਨੇ, ਦੇਖ। ਓਏ ਚਲੋ ਯਾਰ ਬਿੱਟੂ, ਡੀਕ ਰਹੇ ਨੇ ਤੈਨੂੰ ਯਾਰ ਵੀ ਕਦੋਂ ਸਟੈਪ ਲਊ ਕੋਈ। ਨਾ ਨੱਚਦੇ ਜਾਣਾ, ਚੱਲ ਹੋ ਗਈ ਐਂਟਰੀ।
ਲਾ ਕੇ ਦਿਖਾ। ਆ ਜਾ ਮੁੰਡਿਓ।
ਚਲੋ ਮੁੰਡਿਓ, ਪੀਓ ਚਾਹ।
A few minutes later.
ਚਲੋ। ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ।
ਗੱਲਾਂ ਦੀਆਂ ਗੱਲਾਂ। ਹਰਸ਼, ਦਿੱਲੀ 'ਚ ਟ੍ਰੈਫਿਕ ਨਹੀਂ ਮਿਲੂ ਤੁਹਾਨੂੰ ਜਮਾਂ ਵੀ, ਇੱਕ ਵੀ ਬੰਦਾ ਨਹੀਂ ਹੈਗਾ ਲੈ ਉਰੇ ਏਅਰਪੋਰਟ ਤੇ।
ਮੈਂ ਜਿਹੜੀ ਗੱਡੀ ਚਲਾ ਰਿਹਾ ਮੈਡਮ ਪੁਸ਼ਪਿੰਦਰ ਨੂੰ ਕਹਿੰਦਾ ਤੁਹਾਨੂੰ ਤੁਹਾਡੇ ਤੁਸੀਂ ਹੋਰ ਕਰ ਦੋਗੇ ਕੁਛ। ਫੋੜ ਕੇ ਕਹਿੰਦਾ ਜਿਹੜਾ ਏਸੀ ਵਾਲਾ ਯਾਰ, ਉਹ ਜਵਾਕ ਜਿਹਾ ਲਾ ਦਿੰਦਾ ਦੂਜਾ ਫੋੜ। ਪਰਚੀ ਨਹੀਂ ਕੱਢ ਰਿਹਾ
ਪਤਾ ਨਹੀਂ ਕਿਹੋ ਜਿਹੇ ਫੁੱਟ ਕਰਮੇ ਚੱਕੇ ਨੇ ਬਈ ਬੰਦੇ ਇੱਕ ਦੀ ਦੇ ਨਾਲ। ਕੀ ਹੋ ਗਿਆ ਓਏ?
ਕਿਹੜਾ ਅੱਜ ਨਾਲ ਬਾਈ ਪੁਸ਼ਪਿੰਦਰ ਨੂੰ ਨੀ ਲਿਆਉਂਦੇ ਉਹ ਅੱਗੇ ਤੋਂ ਟਿਕਟ ਆ ਹੋ ਗਈ ਜਾਂ। ਓ ਵੀਰ ਜੀ ਹੈਲੋ,
ਪਰਚੀ ਨਹੀਂ ਨਿਕਲ ਰਹੀ ਬਾਈ। ਆਇਓ ਬਾਈ ਯਾਰ ਬਹਿਣ,
ਜਿਹੜੀ ਰਿਮੋਟ ਦਿਖਾ ਦਿਓ ਇੱਧਰ।
ਸਤਿ ਸ੍ਰੀ ਅਕਾਲ ਜੀ। ਬਾਈ ਪਰਚੀ ਨਹੀਂ ਨਿਕਲ ਰਹੀ ਯਾਰ ਬ్రో,
ਉਹ ਚੱਲ
ਨਿਕਲ ਹੀ ਰਹੀ।
ਅੜ ਗਈ।
ਆਈ ਮਾੜਾ ਜਿਹਾ ਇਧਰ। ਅੱਜ ਦਾ ਦਿਨ ਮਨੂਸ ਹੈ ਚੜਿਆ ਬਾਈ ਓਏ।
ਇਹਦਾ ਰਿਮੋਟ ਹੀ ਨਹੀਂ ਦਿਖ ਰਿਹਾ ਜੀ,
ਕੱਢ ਯਾਰ
ਆ ਮੋੜ ਆ, ਮੋੜ ਆ ਯਾਰ, ਉਰੋਂ ਕੂਲ ਕਰ ਦੇ।
ਬਿੱਟੂ, ਦੱਬ ਦੋ ਤਿੰਨ ਵਾਰ ਉਹਨੂੰ, ਦੱਬ ਕੇ ਜੇ ਦੱਬ ਦੋ ਤਿੰਨ ਵਾਰ।
ਉਹ ਮੋਡ ਹੀ ਨਹੀਂ ਦਿਖ ਰਿਹਾ। ਦੇਖਿਆ ਤੁਸੀਂ? ਫੋਟੋ ਭੇਜਿਓ ਜੀ, ਫੋਟੋ ਭੇਜਿਓ, ਫੋਟੋ
ਉਹ ਇਹਨੂੰ ਕਹੇ ਯਾਰ ਉਸਤਾਦ ਨੂੰ ਇੱਧਰ।
ਉਹ ਆਇਆ ਭਾਈ, ਆ ਗਿਆ, ਆ ਗਿਆ ਓਏ, ਆ ਹੁੰਦਾ।
ਫੋਟੋ ਭੇਜ ਦਿਓ ਜੀ, ਬੁਲਾਰਾ ਆ ਰਿਹਾ।
ਆ ਕੱਢ ਟਿਕਟ ਯਾਰ, ਆ ਨਹੀਂ ਰਹੀ ਬ్రో।
ਨਹੀਂ ਆ ਰਹੀ ਯਾਰ, ਹੁਣ ਕਿਆ ਕਰੇ?
ਉਹ ਯਾਰ ਮਾੜਾ ਡਰਾਈਵਰ ਕਿੱਥੋਂ ਲਿਆਂਦਾ ਅੱਜ ਹੀ ਕਰੀ ਜਾਂਦਾ ਸਵੇਰ ਦੀ।
ਮੈਂ ਤਾਂ ਹੱਥ ਵੀ ਨਹੀਂ ਲਾਇਆ ਉਹਨੂੰ।
ਡੇਢ ਚ ਬੜੇ ਬੈਕ ਕਰੀ ਜਾਂਦੇ।
ਓਏ ਬੈਕ ਕਾਹਤੋਂ ਕਰ ਲਈ ਗੱਡੀ? ਕੀ ਹੋ ਗਿਆ ਓਏ, ਬਾਹਰੇ ਉਤਰ ਗਿਆ ਹੈਂ?
ਪਰਚੀ ਨਹੀਂ ਚੱਲਦੀ, ਪਰਚੀ ਨਹੀਂ ਚੱਲਦੀ ਯਾਰ, ਖੜ ਜਾ, ਮੈਨੂੰ ਬੈਲਟ ਲਾਉਣ ਦੇ, ਇੱਕ ਤਾਂ ਮੈਂ ਬੈਲਟ ਲਾ ਕੇ ਰੱਖਿਆ।
ਪਰਚੀ ਖਤਮ ਹੋ ਗਈਆਂ ਗੱਡੀ ਵਾਲੀਆਂ ਭਾਈ, ਨੰਬਰ ਵਾਲੀਆਂ।
ਵਧੀਆ ਬੰਦਾ ਲੈਂਡ ਹੋ ਗਿਆ ਸਾਡਾ।
ਬਾਈ ਜੀ ਪਰਚੀ ਉਹ ਖਤਮ ਕਰਤੀ ਯਾਰ।
ਚੱਲ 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 ਚੱਲ।
ਚੱਲ ਚੱਲ, ਤੂੰ ਵੀ ਕਰ ਲਾ ਕੁਛ।
ਲਾਲਾ ਉਹ ਦੂਜੀ ਲਾਈਨ 'ਚ ਗੱਡੀ। ਉਹ ਜਮੀ ਫੇਲ ਕਰ ਰੱਖਿਆ ਸਿਸਟਮ ਯਾਰ ਦਿੱਲੀ
ਮੁੜ ਜੂ, ਮੁੜ ਜੂ, ਮੁੜ ਜੂ,
ਮੁੜ
ਵਾਲਿਆਂ ਨੇ, ਕੀ ਗੱਲ ਐ
ਮੁੜ ਜੂ।
ਜੂਗੀ, ਮੁੜ ਜੂ, ਮੁੜ ਜੂ, ਮੁੜ ਜੂ, ਮੁੜ
ਇਹ? ਉਤਰਾ ਭਰਾ, ਕੋਈ ਗੱਲ ਥੋੜੀ ਆ ਇਹ। ਕਮਾਤੀ
ਉਹ ਪੰਜਾਬ ਨੰਬਰ ਗੱਡੀ ਨਹੀਂ ਜਾਂਦੀ ਉਰੇ ਓਏ, ਪੰਜਾਬ ਨੰਬਰ ਗੱਡੀ ਨਹੀਂ ਜਾਂਦੀ ਉਰੇ।
ਜਾ ਰਹੀ ਆ, ਉਹ ਦੇਖ ਪਾਰਕਿੰਗ 'ਚ ਨਹੀਂ ਖੜਦੀ,
ਆਓ ਫਿਰਦੀ ਆ ਓਏ,
ਪਰ
ਪਾਰਕਿੰਗ 'ਚ ਖੜਦੀ ਨਹੀਂ ਆ, ਦੇਖ ਲੈ ਉਹ ਜਾ ਰਿਹਾ ਪਾਰਕਿੰਗ
ਝੂਠ ਬੋਲ ਰਿਹਾ ਸੀ ਭਾਈ ਪੁਸ਼ਪਿੰਦਰ ਦਾ, ਝੂਠ ਫੜਿਆ ਗਿਆ, ਫਿਰਦੀ ਆ ਪੰਜਾਬ ਨੰਬਰ ਗੱਡੀ।
ਆ ਝੂਠ ਡੇਲੀ ਡੇਲੀ ਹਰ ਮੇਰੇ ਉਰੇ ਕਰੀ, ਹਰ ਗੱਲ 'ਚ ਝੂਠ ਬੋਲਦਾ ਨਾ, ਇੱਕ ਵੀ ਗੱਲ
ਹਾਂ
ਨਾ ਨਾ ਨਾ, ਉੱਪਰ
ਸੱਚ ਨਹੀਂ ਹੈਗੀ
ਫੜੀ ਗਈ ਬਈ ਪੰਜਾਬ ਨੰਬਰ ਗੱਡੀ ਫੜੀ ਗਈ ਭਾਈ ਪੁਸ਼ਪਿੰਦਰ,
ਚੜ ਲੈ, ਉੱਪਰ ਉੱਪਰ ਉੱਪਰ।
ਇਹਦੀ, ਇੱਕ ਵੀ ਗੱਲ ਸੱਚੀ ਨਹੀਂ ਹੈਗੀ।
ਓ ਯਾਰ ਉਰੇ ਪਿੱਕ ਡ੍ਰੌਪ ਵਾਲਾ।
ਤੂੰ ਤਾਂ ਹਟ ਜਾ ਪੋਕੂ ਰਾਬ,
ਕਮਾ ਦੇ ਗੱਡੀ
ਹਾਂ ਓ
ਤੂੰ ਤਾਂ ਕਹਿੰਦੀ ਐਂਟਰ ਵੀ ਨਹੀਂ ਹੁੰਦੀ।
ਚਾੜ ਦੇ ਕੇ ਉੱਪਰ ਓਏ।
ਯਾਰ ਪਿੱਕ ਡ੍ਰੌਪ ਵਾਲਾ ਬਾਈ ਤੂੰ ਉਰੇ ਆਪਾਂ ਪਾਰਕਿੰਗ 'ਚ ਵੜਾਂਗੇ
ਹਾਂ ਦਿਖਾ ਦੇ ਤੂੰ, ਐ ਪਾਰਕਿੰਗ 'ਚ ਗੱਡੀ ਤੈਨੂੰ ਦਿਖਾਤੀ, ਤੈਨੂੰ ਗੱਡੀ ਦਿਖਾਤੀ ਬਸ।
ਓਏ ਉਹ ਕਿਵੇਂ
ਯਾਰ, ਐ ਥੋੜੀ
ਕੀ ਫਾਇਦਾ
ਕੀ ਲੜੀ ਜਾਂਦੇ ਨੇ ਇਹ ਯਾਰ
ਹੁੰਦਾ।
ਐਵੇਂ?
ਇਹ ਤਾਂ ਫੇਲ ਨੇ ਬੰਦੇ ਯਾਰ, ਇਹ ਗਾਲਾਂ ਚ।
ਜਮੀ ਹਨਾ ਨਾ ਤਾਂ ਆਹੀ ਚੱਜ ਦਾ ਯਾਰ ਡਰਾਈਵਰ
ਦੇਖ ਲੈ, ਦੇਖ ਲੈ ਰਾਜਸਥਾਨ
ਖੜ
ਇਧਰੋਂ ਆਹ ਝੂਠ
ਨੰਬਰ।
ਜਾ, ਦਮ ਤਾਂ ਲੈ ਲਾ, ਦਮ ਤਾਂ ਲੈ ਲਾ,
ਬੋਲੀ ਦਾ, ਕਰੀਏ ਕੀ ਇਹਨਾਂ ਦਾ।
ਦਿਖਾ ਦਿਖਾ ਦਿਖਾ।
ਖੜ ਜਾ, ਤੈਨੂੰ ਗੱਡੀ ਪਹਿਲਾਂ ਦਿਖਾਤੀ।
ਪੰਜਾਬ ਨੰਬਰ ਗੱਡੀ ਕਹਿੰਦਾ ਹੋਰ ਦਿਖਾ, ਮੰਨਦਾ ਨਹੀਂ ਹਜੇ।
ਮੰਨਦਾ ਨਹੀਂ ਉਹੀ
ਨਾ
ਓਹੋ
10,000 ਦੀ ਸ਼ਰਤ ਲਾ ਲਾ ਲੈ।
ਫਿਰ ਤੂੰ ਲਾ ਲਾਂਦਾ ਤੇ ਤੂੰ
ਹੋਰ ਲਾ
ਹਾਂ ਲਾ ਲਾ
ਦਮ ਹੀ ਨਹੀਂ ਤੇ ਲਾਉਂਦਾ।
ਬਿੱਟੂ ਲਾਉਣੀ ਦੀ 10,000 ਚ ਤਾਂ ਬਹੁਤ ਕੁਛ ਆਉਂਦਾ।
ਇਹਦਾ ਹਰੇ ਗੱਲ ਝੂਠਾ।
ਨਾ ਨਾ ਲਾ ਲਾਂਦਾ ਤੂੰ।
ਮੈਂ ਚੁੱਪ ਕਰਦਾ, ਝੰਡੇ ਦੀ ਗੱਲ ਦੱਸ ਦੂੰ ਵੀ ਬਦਲਾ ਰੱਖਿਆ ਇੱਕ ਕਿਹੜੀ ਕੰਟਰੀ ਦਾ
ਦੱਸ ਦੱਸ ਦੇ ਦੱਸ।
ਓਏ ਹਾਂ ਓਏ, ਪਿਛਲੇ ਬਲੌਗ 'ਚ ਗੱਲ ਹੋਈ ਆ ਇਹ,
ਬਦਲਾ ਰੱਖਿਆ।
ਹਾਂ
ਬਾਇਓ 'ਚ ਝੰਡਾ ਬਦਲਾ ਹੋਇਆ। ਪੁਸ਼ਪਿੰਦਰ ਕਰਤਾ ਡਿਲੀਟ ਕਿ ਨਾ ਬਾਈ?
ਨਾ ਬਈ ਹੈਗਾ, ਗਏ ਆਪਾਂ।
ਕਰ ਬਾਈ ਡਿਲੀਟ ਉਹਨੂੰ।
ਇਹ ਬਈ
ਜਿਹੜੇ ਦੇਸ਼ ਤੂੰ ਗਿਆ ਨਹੀਂ, ਕਿਵੇਂ ਝੰਡਾ ਲਾ ਸਕਦਾ ਉਹ ਦੇਸ਼ ਦਾ ਤੂੰ ਬਾਇਓ 'ਚ?
ਸਟੇ ਗਿਣਦਾ, ਸਟੇ ਗਿਣਦਾ ਵਿੱਚ, ਜਿਵੇਂ ਹੁਣ ਲਾਡੀ ਸਿੰਗਾਪੁਰ ਵਿੱਚ ਦੀ ਆ ਰਿਹਾ,
ਗਿਆ ਗਿਆ ਬਾਈ ਮੈਂ।
ਹਾਂ ਉਹ ਸਿੰਗਾਪੁਰ ਦਾ ਝੰਡਾ ਲਾ ਲੈ ਵੀ।
ਸਿੰਗਾਪੁਰ ਬਸ ਝੰਡਾ ਲਾ ਲਾਂਦਾ ਇਹਦਾ।
ਗਿਆ ਮੈਂ ਤਾਂ ਬਈ।
ਗਲਤ ਗੱਲ ਆ ਯਾਰ ਪੁਸ਼ਪਿੰਦਰ।
ਗਲਤ ਗੱਲ ਨਹੀਂ ਤਾਂ ਬਈ, ਬਹੁਤ ਵੱਡੀ ਗਲਤ ਗੱਲਾਂ ਨੇ ਤਾਂ।
ਹਾਂ, ਖੜੀ ਨੇ ਠੰਡਾ
ਉਹ ਖੜੀ ਆ ਉਹ ਪੰਜਾਬ ਨੰਬਰ ਗੱਡੀ,
ਉਹ ਖੜੀ ਆ ਪੰਜਾਬ ਨੰਬਰ ਆ, ਖੜ ਜਾ, ਖੜ ਜਾ, ਖੜ ਜਾ, ਦਮ ਤਾਂ ਲੈ ਲਾ, ਖੜ ਜਾ।
ਕਿੱਥੇ ਖੜੀ ਆ? ਕਿੱਥੇ ਖੜੀ ਆ? ਕਿੱਥੇ ਖੜੀ ਆ? ਹਾਂ ਆ
ਆ ਖੜੀ ਆ ਪੀਵੀ ਜਰੋ।
ਆ ਦੇਖਾ, ਆ ਗੱਡੀ ਦਿਖਾ ਬਾਈ,
ਖੜੀ ਆ ਬਈ, ਖੜੀ ਖੜੀ।
ਆ ਖੜੀ ਆ ਬਾਈ ਉਹ ਪਾਰਕਿੰਗ 'ਚ।
ਗੱਡੀ ਦਿਖਾ। ਕਿਉਂ ਮੰਨਦਾ?
ਕਿਉਂ ਮੰਨਦਾ ਓਏ?
ਮੇਰੀ ਗੱਲ ਸੁਣ ਲੈ, ਤੂੰ ਨੀ ਸਿੱਧੀ ਗੱਡੀ ਨੀ ਚਲਾਈ ਹੋਣੀ ਜਿੰਨੀ
ਹਾਂ
ਜਿੰਨੀ ਇਹਨੇ ਬੈਗ ਚਲਾਤੀ
ਇੱਧਰ ਬੈਕ ਚਲਾ ਰੱਖੀ ਆ।
ਜਿਹੜੇ ਆਉਂਦੇ ਹੋਏ ਕੱਟ
ਉਸਤਾਦ।
4 ਲੱਖ ਦੋ ਦੋ ਗੱਡੀਆਂ ਦੇ ਇੰਜਨ ਕੱਢਤੇ ਤੂੰ
ਕੱਟ ਕੱਟ
ਇਹਨੇ ਬੰਦੇ ਨੇ ਗੱਡੀ ਪਾਈ ਹੋਈ ਸੀ ਪਹਿਲਾਂ ਕੈਬ।
ਪਹਿਲਾਂ। ਹਾਂ, ਦੋ ਗੱਡੀਆਂ ਦੇ ਇੰਜਨ ਕੱਢਤੇ ਪਹਿਲਾਂ।
ਮੈਂ ਜਾਣਦਾ ਮੈਂ।
ਯਾਰ ਇਹਦੀ ਗੱਲ ਝੂਠ, ਹਰੇਕ ਗੱਲ ਝੂਠ ਹੈ।
ਪੁਸ਼ਪਿੰਦਰ ਓਏ ਆਪਣੇ ਬੰਦੇ ਕਿੱਧਰ ਗਏ? ਤੂੰ ਆਪਾਂ ਤਾਂ ਚਾਰ ਆਏ ਦੀ
ਓਏ ਉਹਨੂੰ ਚਾਅ ਹੋ ਗਿਆ, ਇੱਕ ਗੱਲ ਉਹਦੀ ਪੂਰੀ ਹੋ ਗਈ ਨਾ। ਮੈਂ ਇੱਕ ਗੱਲ ਚ ਹਾਰ ਗਿਆ, ਉਹ ਤਾਂ ਪੰਜਾਬ ਨੰਬਰ ਗੱਡੀਆਂ ਲੱਭਦਾ ਫਿਰਦਾ ਉੱਥੇ।
ਪਾਰਕਿੰਗ 'ਚ ਫਿਰਦਾ ਬਈ, ਕਹਿੰਦਾ ਮੈਂ ਗਿਣ ਕੇ ਆਉਂਗਾ ਵੀ ਕਿੰਨੀਆਂ ਗੱਡੀਆਂ ਖੜੀਆਂ ਨੇ ਪੰਜਾਬ ਨੰਬਰ ਉਰੇ।
ਕਿੰਨੀਆਂ ਗੱਡੀਆਂ ਨੇ।
ਹੈਂ ਓਏ ਉਹ ਤਾਂ ਹਾਂ ਆਹੋ ਉਦੋਂ ਬੰਦ ਕਰਤੀਆਂ ਹੋਣੀਆਂ।
ਉਹ ਉਦੋਂ ਸੀਨ ਹੋਇਆ ਦੀ ਕਰੋਨਾ ਵੇਲੇ ਨਹੀਂ ਸੀ ਸੀਨ, ਉਦੋਂ ਬੰਦ ਕਰਤੀਆਂ। ਹੁਣ ਉਹਨੂੰ ਚਾਅ ਹੋ ਰਿਹਾ, ਦੇਖਿਓ ਆ ਕੇ ਕਿਵੇਂ ਕਰੂ ਪੰਕਜ ਯਾਰ, ਆਹ ਪਾ ਬਲੌਗ ਚ ਪੱਕਾ ਬਾਈ ਮੈਂ।
ਨਾਲੇ ਤੇਰੇ ਤੇ ਬਹੁਤ ਉਹ ਕਰਦਾ ਵੀ ਇਹਦੀ ਕੋਈ ਇਹਦੀ ਮਤਲਬ ਘਾਟ ਫਸਿਆ ਆਪਾਂ ਨੂੰ, ਹਾਂ ਵੀ ਇਹਨੂੰ ਉਹਦੀ ਅਪਲੋਡ ਕਰੀਏ ਆਪਾਂ ਬਲੌਗ 'ਚ।
ਹਾਂ ਘਾਟ ਫਸੇ। ਹਾਂ ਯਾਰ ਉਹ ਤਾਂ ਬੋਲ ਨਹੀਂ ਸਕਦਾ ਮੇਰੇ ਮੂਹਰੇ, ਉਹ ਫਿਰ ਉਹ ਚਾਰ ਬੰਦਿਆਂ ਚ ਹਾਵੀ ਹੋ ਜਾਂਦਾ।
ਸਹੀ ਗੱਲ ਆ, ਉਹਨੂੰ ਐ ਹੋ ਜਾਂਦਾ ਨਾ ਵੀ ਸਪੋਰਟ ਹੈਗੀ ਆ ਮੈਨੂੰ ਹੁਣ।
ਹਾਂ
ਹੈ ਓਏ ਮੈਨੂੰ ਲੱਗਦਾ ਲੇਟ ਹੋ ਗਏ ਆ ਬੰਦੇ ਜਿਵੇਂ ਆਈ ਜਾਂਦੇ ਨੇ, ਜੇ ਹਿਸਾਬ ਨਾਲ ਮੈਂ ਕਹਿਣਾ ਜਹਾਜ਼ ਤਾਂ ਉਤਰ ਗਿਆ।
ਯਾਰ ਤਾਂ ਉਤਰ ਰਿਹਾ, ਲਾਡੀ ਵੀ ਤੁਰਿਆ ਰਹੂਗਾ।
ਲਾਡੀ ਵੀ ਤੁਰਿਆ ਰਿਹਾ ਹੋਊ ਕਿਤੇ ਨਾ ਕਿਤੇ।
ਆਪਾਂ ਨੂੰ ਪਾਉ ਬਿੱਟੂ ਨੂੰ ਛੋਲੇ ਦੇ।
ਪਾਊ ਛੋਲੇ ਆਏ ਬਿੱਟੂ ਨੂੰ। 4 ਵਜੇ ਗਿਆ ਦੀ ਤੁਰਨ ਨੂੰ, 6:30 ਵਜੇ ਲੈ ਕੇ ਤੁਰਿਆ।
15 ਮਿੰਟ ਤਾਂ ਉਹਨੇ ਪੰਜਾਬ ਨੰਬਰ ਗੱਡੀ ਲੱਭਣ ਤੇ ਲਾਤੇ, ਹੁਣ ਉੱਥੇ ਚੌ ਹੋ ਗਿਆ ਉਹਨੂੰ ਲੱਭ ਕੇ ਗੱਡੀ।
2 ਘੰਟਿਆਂ 'ਚ ਪਰੌਂਠੇ ਖਾਦੇ ਨੇ, ਘਰੋਂ ਫੇਰ ਤੁਰਿਆ ਖਾ ਕੇ। ਲਓ ਜੀ, ਏਅਰਪੋਰਟ ਤੇ ਪਹੁੰਚ ਚੁੱਕੇ ਆ ਲਾਡੀ ਨੂੰ ਲੈਣ। ਹੁਣ ਸਾਨੂੰ ਆਹ ਨਹੀਂ ਪਤਾ ਵੀ ਉਹ ਅੰਦਰ ਆ ਕਿ ਏਅਰਪੋਰਟ ਦੇ ਬਾਹਰ ਆ, ਕਿਉਂਕਿ ਫੋਨ ਉਹਦਾ ਹੋ ਚੁੱਕਿਆ ਬੰਦ। ਕਿਉਂ ਪੁਸ਼ਪਿੰਦਰ?
ਸਾਡੇ ਤਾਂ ਜਿਹੜੇ ਦੋ ਬੰਦੇ ਨੇ ਉਹ ਵੀ ਖੋ ਗਏ। ਪਹਿਲਾਂ ਤਾਂ ਅਸੀਂ ਪਹੁੰਚੇ ਮਸਾਂ, ਰਸਤਾ ਇੰਨਾ ਖਰਾਬ ਸੀ, ਹੁਣ ਸਾਡੇ ਦੋ ਬੰਦੇ ਪਤਾ ਹੀ ਨਹੀਂ ਕਿੱਧਰ ਲੰਘ ਗਏ।
ਲਓ ਜੀ, ਹੁਣ ਲਾਡੀ ਨੂੰ ਲੱਭਣ ਦਾ ਕਹਿੰਦੇ ਰੈਸਕਿਊ ਆਪਰੇਸ਼ਨ ਜਾਰੀ ਹੈ ਤੇ ਮਿਲਾਉਣਾ ਤੁਹਾਨੂੰ ਜਦੋਂ ਵੀ ਆ ਗਿਆ ਉਹ। ਓਏ ਆ ਗਿਆ ਲਾਡੀ ਤਾਂ। ਸਰਾ
ਉਹ ਬੰਦੇ ਮਿਲ ਗਏ ਬਾਈ ਸਾਡੇ, ਆ ਗਏ, ਆ ਗਏ ਫਾਈਨਲੀ ਬੰਦੇ।
ਬੰਦੇ ਪਹੁੰਚ ਗਏ ਬਾਈ। ਇਹ ਬੰਦੇ ਕਹਿੰਦੇ ਪਾਰਕਿੰਗ 'ਚ ਫਰੀ ਗਏ, ਕਹਿੰਦੇ ਪੀਬੀ ਨੰਬਰ ਗੱਡੀਆਂ ਲੱਭਦੇ ਹੈ।
ਗੱਡੀਆਂ ਲੱਭਦੇ।
ਓਏ ਆ ਲੱਗ ਰਿਹਾ ਚੈਟ ਕਰਨਾ, ਫੜਿਆ ਗਿਆ ਭਾਈ, ਕੈਮਰੇ 'ਚ ਕੈਦ ਹੋ ਗਿਆ।
ਉਹ ਯਾਰ ਜਿੱਤ ਗਿਆ ਅੱਜ ਭਾਈ ਮੇਰਾ।
ਜਗਦੀਪ ਮੋੜ ਹੈ ਜੀ ਮਾਸੀ।
ਬਿੱਟੂ 1.5 ਘੰਟਾ ਹੋ ਗਿਆ ਉਰੇ ਖੜਿਆਂ ਨੂੰ ਯਾਰ।
ਆ ਗਿਆ ਉਹ ਸੈਂਡੋ ਪਾਈ ਆਉਂਦਾ, ਸੈਂਡੋ ਪਾਈ ਆਉਂਦਾ,
ਉਹਦਾ ਆ ਗਿਆ ਸਾਹਮਣੇ, ਉਹ ਦੇਖ
ਤੇਰੀ ਤਾਂ ਆ ਗਿਆ, ਉਹ ਛੱਡੀ ਜਾਂਦਾ, ਕੋਈ ਨਹੀਂ ਹੈਗਾ ਬਾਈ।
ਉਹ ਸੈਂਡੋ ਪਾਈ ਆਉਂਦਾ ਚਿੱਟੀ।
ਓਏ ਤੇਰੀ ਤਾਂ ਜਲਦੀ ਹੋ ਕਰ ਦੇ ਅੰਦਰ ਫੋਨ ਕਿਸੇ ਨੂੰ ਕਿਹਾ ਭੇਜ ਦੋ ਲਾਡੀ ਨੂੰ। ਉਰੇ ਖੜਿਆ ਘੰਟਾ ਹੋ ਗਿਆ ਯਾਰ, ਹਾਲੇ ਤੱਕ ਨਹੀਂ ਆਇਆ।
ਚੱਲਦੀ ਆ ਘਰ
ਪੁਸ਼ਪਿੰਦਰ ਤੂੰ ਕਰਦੇ ਫੋਨ।
ਜਦੋਂ ਅਸੀਂ ਦੁਬਈ ਇੱਥੇ ਗਏ ਸੀਗੇ ਵੀਅਤਨਾਮ,
ਡਬਈ ਉਹੀ ਛੱਡੀ ਜਾਂਦਾ।
ਕੋਈ ਕੋਈ ਯਾਰ ਤੂੰ ਬੰਦਾ ਉਹੀ ਮਰੀ ਜਾਂਦਾ,
ਵੀਅਤਨਾਮ ਗਏ ਸੀ ਜਦੋਂ,
ਦੁਬਈ ਵਾਲਾ ਝੰਡਾ ਤੂੰ ਫਰੀ ਦਾ ਲਾ ਰਿਹਾ ਦੇਖ, ਗੱਪੀ ਆਣਾ।
ਬਹੁਤ ਝੂਠ ਮਾਰ। ਇਹ ਨੂੰ ਲਾਦਾ ਗੱਲ ਕੀ ਹੋਈ, ਤੈਨੂੰ ਲਾਦਾ ਕੀ ਗੱਲ ਹੋਈ।
ਇਹ ਬੰਦੇ ਨੇ ਤੁਹਾਡੇ ਬਾਰੇ ਬਹੁਤ ਬੁਰਾ ਭਲਾ ਕਿਹਾ, ਤੁਸੀਂ ਕਹਿਣਾ ਚਾਹੋਗੇ ਕੁਛ?
ਬੁਰਾ ਨਹੀਂ, ਸੱਚੀ ਗੱਲ ਕਹੀ ਹੈ ਵੀ ਝੰਡਾ ਬਾਲ ਨਹੀਂ ਲਾਉਣਾ ਚਾਹੀਦਾ, ਮੈਂ ਝੰਡੇ ਦੇ ਖਿਲਾਫ ਆ।
ਠੀਕ ਆ, ਸੱਚੀ ਗੱਲ ਕਹਿਦੀ, ਠੀਕ ਆ। ਹਾਂਜੀ, ਤੁਸੀਂ ਕਹਿਣਾ ਚਾਹੋਗੇ ਕੁਛ ਇਹਦੇ ਬਾਰੇ?
ਮੈਂ ਵੀਅਤਨਾਮ ਬਾਰੇ
ਨਾ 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 ਨਾ, ਕੋਈ ਗੱਲ ਨਹੀਂ,
ਆਏ ਨਹੀਂ ਦੇਖ ਇਸ ਦਾ ਇੰਟਰਵਿਊ।
ਇਹ ਸਾਡੀ ਪਰਸਨਲ ਗੱਲ ਆ, ਇਹ ਤੂੰ ਪਰਸਨਲ ਗੱਲਾਂ ਚ ਲਾ ਦੇ।
ਨਹੀਂ ਨਹੀਂ ਸਰ, ਤੁਸੀਂ ਦੱਸੋ ਜੀ ਇਹਨਾਂ ਬਾਰੇ ਕੁਛ।
ਚੱਲ ਕੋਈ ਨਹੀਂ ਯਾਰ, ਜਿੱਤ ਗਿਆ ਯਾਰ, ਮੈਂ ਹਾਰ ਗਿਆ ਬਈ।
ਇਹ ਰੋਕ ਰਿਹਾ ਕੋਈ ਗੜਬੜ? ਨਹੀਂ ਨਹੀਂ, ਗੜਬੜ ਕੋਈ ਵੱਡੀ ਲੱਗਦੀ ਆ, ਇਹ ਰੋਕ ਰਿਹਾ ਤੁਹਾਨੂੰ।
ਬਾਜ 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 ਬਾਜ।
ਉਹ ਖਾਤਮਾ ਓਏ, ਓਏ ਜਮੀ ਫੇੜ ਆ ਓਏ, ਤਾਂ ਚੌੜਮਣੀ ਕਰਨੀ ਹੁੰਦੀ ਬਿੱਟੂ, ਕੀ ਗੱਲ ਆ ਯਾਰ, ਥੋੜਾ ਦੱਬ ਕੇ ਤਾਂ ਮਾਰਦਾ ਗਿਰ ਜਾਂਦਾ ਵੀ ਉਹ।
ਮੈਂ ਜਮੀ ਥੱਲੇ ਪੈ ਗਿਆ।
ਤੂੰ ਕੀ ਓਏ ਗੁੱਟਰੂ ਗੁੱਟਰੂ ਝਾਕੀ ਜਾਣਾ, ਨਹੀਂ ਆਇਆ ਹਜੇ ਉਹ। ਲਓ ਜੀ, ਕਹਿੰਦੇ ਪੂਰੇ 10 ਦਿਨਾਂ ਬਾਅਦ ਆਸਟ੍ਰੇਲੀਆ ਤੋਂ ਕਹਿੰਦੇ ਇੰਡੀਆ ਪੁੱਜ ਗਿਆ, ਕਹਿੰਦੇ ਚੋਬਰ ਲਾਡੀ ਸ਼ਾਇਲਾ ਮਿਲਾਉਣਾ ਤੁਹਾਨੂੰ ਉਹਦੇ ਨਾਲ। ਹਾਂਜੀ, ਕੀ ਹਾਲ ਚਾਲ ਆ ਦੋਸਤੋ?
ਹੋਰ ਕੀ ਹਾਲ ਹੈ?
ਠੀਕ ਠਾਕ ਜੋ?
ਬਹੁਤ ਵਧੀਆ, ਬਹੁਤ ਵਧੀਆ।
ਵਧਾਈਆਂ ਤੈਨੂੰ ਤੇਰੇ ਨਿਊਜ਼ੀਲੈਂਡ ਦੇ ਵੀਜ਼ੇ ਦੀਆਂ। ਲੈ ਵੀ ਮੁੰਡੋ, ਚੱਕੋ ਟਰਾਲੀ, ਰੋੜੋ ਇਹਨੂੰ, ਚਲੋ ਘਰ ਨੂੰ, ਆਇਓ ਕਰਾਂ ਮਿੰਟ ਮਾਰੋ।
ਬੰਦ ਚੱਲ ਬੰਦ।
ਓਏ ਲਾਡੀ, ਕਿਵੇਂ ਰਿਹਾ ਆਸਟ੍ਰੇਲੀਆ ਸਰਾ?
ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਹੋਰ ਸੁਣ ਲੈ, ਇੱਕ ਮਿੰਟ, ਇੱਕ ਮਿੰਟ ਪਹਿਲਾਂ, ਇੱਕ ਬੋਲ।
ਓਏ ਖੜ ਜਾ, ਮੇਰੀ ਗੱਲ ਪਹਿਲਾਂ ਮੈਨੂੰ ਖੜ ਜਾ ਯਾਰ, ਖੜ ਜਾ ਨਾ, ਐਂ ਦੱਸ ਪਹਿਲਾਂ ਵੀ ਇੰਡੀਆ ਸਵਾਦ ਆ ਕਿ ਆਸਟ੍ਰੇਲੀਆ?
ਇੰਡੀਆ।
ਇੰਡੀਆ ਮਿੱਟੀ ਦਾ ਮੋਹ ਆ ਬਾਈ, ਮਿੱਟੀ ਦਾ ਮੋਹ।
ਮੇਰੀ ਗੱਲ ਹੁਣ, ਮੇਰੀ ਗੱਲ ਸੁਣੀ ਜਾਵੇ। ਇਹ ਵਧੀਆ ਵੀ ਅਸੀਂ ਤੈਨੂੰ ਆਪਦੀ ਗੱਡੀ ਚ ਲੈਣ ਆ ਗਏ ਵੀ ਬਾਈ ਕਹਿੰਦਾ ਉਹਦੇ ਟੈਕਸੀ ਨਹੀਂ ਵੜਨ ਦਿੰਦੇ, ਵੀ ਏਅਰਪੋਰਟ ਤੇ
ਹਾਂ, ਸਾਨੂੰ ਪਾਰਕਿੰਗ 'ਚ ਇੱਕ ਵੀ ਗੱਡੀ ਪੀਵੀ ਨੰਬਰ ਨਹੀਂ ਮਿਲੀ।
ਪੀਵੀ ਨੰਬਰ ਨਹੀਂ ਮਿਲੀ ਸਾਨੂੰ, ਕਹਿੰਦਾ ਪੀਵੀ ਨੰਬਰ ਗੱਡੀ ਨਹੀਂ ਹੈਗੀ ਉੱਥੇ, 50 ਗੱਡੀ ਲਗਾਈ ਜਾਂਦੀ ਇਹ ਰਾਹ ਵਾ ਹੋਈ ਉੱਥੇ।
ਓਏ ਅੱਜ ਇਹਦਾ ਟੂਰ ਇਹ ਜਿਹੜਾ ਦਿੱਲੀ ਵਾਲਾ ਹੁੰਦਾ, ਉਹ 'ਚ ਇਹ ਫੇਲ ਹੁੰਦਾ, ਟੋਟਲੀ ਫੇਲ ਆ, ਟੋਟਲੀ।
ਇਹਦਾ ਕੋਈ ਝੂਠ ਦੇ ਕੋਈ ਵੀ ਝੂਠ ਨਹੀਂ ਚੱਲਦਾ ਇਹਦਾ ਯਾਰ।
ਪਾਉਣਾ ਪਿੰਡ ਪੂਰੀ ਪੱਤੀ ਢਾਈ ਮੱਚੀ ਪਈ ਨੀ, ਅੱਖ ਭਾਵੇਂ ਮਿੱਤਰਾਂ ਦੀ ਘੱਟੇ ਨਾਲ ਲਾਲ ਹੋਊ, ਪਿੰਡ ਵਾਲੇ ਕਹਿਣ ਸਾਲਾ ਖਾਂਦਾ ਕਾਲਾ ਮਾਲ।
ਪੱਕਾ ਸਟਾਪ ਹੀ ਕਰਤਾ ਹੈ ਪੁਸ਼ਪਿੰਦਰ ਹਵੇਲੀ ਦਾ ਤਾਂ।
ਪਰ ਐਂ ਖਾਣਾ ਪੀਣਾ ਵਧੀਆ ਇਹਨਾਂ ਦਾ।
ਵਧੀਆ ਨਾ, ਕੁਆਲਿਟੀ ਇੱਕ ਨੰਬਰ ਹੈ ਇਹਨਾਂ ਦੀ।
ਆ ਮੱਖਣ ਨਹੀਂ ਵਧੀਆ।
ਕਿਉਂ ਹਰਸ਼?
ਭੈਣ ਚ ਮਲਾਨ ਫੁੱਦੂ ਢਾਬਾ ਯਾਰ ਜਮਾ।
ਉਹ ਸਾਹਮਣੇ ਵਾਲਾ ਕੀ ਆ, ਵਧੀਆ ਨਹੀਂ ਹੈਗਾ ਸਾਹਮਣੇ ਵਾਲਾ ਢਾਬਾ।
ਕਾਫੀ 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 ਦਾ 900 ਲੈ ਕੇ।
ਆਹ ਬੰਦਿਆਂ ਨੇ ਬਈ ਕਾਫੀ ਪੀਤੀ ਆ ਜਾਂਦੇ ਹੋਏ ਉੱਥੇ। ਦੋਨਾਂ ਦੇ ਤੇਜ਼ਾਬ ਬਣਿਆ ਪਿਆ। ਦਿੱਲੀ ਤੋਂ DSR ਲਈ ਸਪੈਸ਼ਲ ਇਹਨਾਂ ਵਾਸਤੇ ਦੋ ਦੋ DSR ਠੋਕੇ ਇਹਨਾਂ ਨੇ।
900 ਰੁਪਏ ਦੀ ਕਿੱਲੇ ਕੌਫੀ ਪੀ ਗਏ ਤੁਸੀਂ ਚਾਰ ਜਾਣੇ, ਸ਼ਰਮ ਮੰਨਿਆ ਕਰੋ।
ਇੱਕ ਇੱਕ ਲਈ ਇਹਨਾਂ ਨੇ ਈਨੋ ਦੀ ਪੁੜੀ, ਹੁਣ ਮਾੜਾ ਜਿਹਾ ਸੈੱਟ ਹੋਏ ਨੇ।
ਰੁਪਈਆ 100 ਆ ਯਾਰ, ਬਸ 100 ਦਾ ਜੋ ਮਰਜ਼ੀ ਖਾ ਪੀ ਲਓ। ਇਹ ਤਾਂ ਕਰਨਾ ਗੱਲ ਤਾਂ ਨਾ।
ਜੱਟ ਮੌਤ ਦਾ ਸ਼ਿਕਾਰੀ, ਇਹ ਗੱਲਾਂ ਜਾਣਦਾ ਜਹਾਨ। ਨੀ ਤੂੰ ਮੇਰੀ ਬਸ ਮੇਰੀ, ਇਹੀ ਵੱਜੂਗਾ ਨਗਾਰਾ। ਤੇਰੇ ਪਿੱਛੇ ਰਹਿਣਾ ਜੱਟ ਸਾਰੀ ਉਮਰ ਕੁਆਰਾ। ਤੂੰ ਤਾਂ ਵਿਆਹ ਗਿਆ। ਓਏ। ਸਾਨੂੰ ਭੁੱਲੇ ਨਾ ਕਮਾਦ।
ਚੰਗਾ ਵੀ ਮੁੰਡਿਓ, ਓਕੇ ਬਾਏ ਬਾਏ ਟਾਟਾ, ਮਿਲਦੇ ਆ।
ਠੀਕ ਹੈ ਵੀਰੇ, ਮੇਰੀ ਗੱਲ ਸੁਣੋ ਪੰਕਜ, ਪੁਸ਼ਪਿੰਦਰ ਨਾਲ ਸ਼ਰਤ ਲੱਗ ਗਈ, ਮੈਂ ਰੁਪਈਆ ਤੈਨੂੰ 10,000 ਦਊਂ, ਸੰਗ ਦੀ ਹਲ ਤੋਂ ਲੈ ਕੇ ਘਰਾਟਾਂ ਤੋਂ ਨਿਕਲ ਜੀ ਨਹਿਰੋਂ ਨਹਿਰ ਰਾਤ ਨੂੰ 2 ਵਜੇ।
ਹਾਂ, ਕਾਦੀ
ਪੀਤੇ ਬੰਨਣੇ ਪੈਣਗੇ,
ਮੂਰੀਆਂ ਮੰਨਣ ਵਾਸਤੇ ਸੀੜੇ ਲੈਣਾ, ਪਰ ਮੈਂ ਮਿੱਟੂ ਦਿਓ।
ਪੀਤੇ ਕੱਢ ਲਾਂਗੇ ਬੂਟਾਂ ਦੇ।
ਹਾਂ ਚਲੋ ਠੀਕ ਆ।